ਐਂਟਰਟੇਨਮੈਂਟ ਅੱਜ ਕੱਲ੍ਹ ਪੰਜਾਬੀ ਗੀਤਾਂ ਦੇ ਨਾਲ ਵੀ ਬਹੁਤ ਹੁੰਦਾ ਅਤੇ ਗੀਤਾਂ 'ਤੇ ਜਿਹੜੇ ਵਿਵਾਦ ਪੈਂਦੇ ਆ ਉਹਨਾਂ 'ਤੇ ਵੀ ਬਹੁਤ ਹੁੰਦਾ। ਮਹਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇੱਕ ਨੋਟਸ ਲਿਆ। ਅੱਜ ਕੱਲ੍ਹ ਇੱਕ ਗਾਣਾ ਬਹੁਤ ਚਰਚਾ ਦੇ ਵਿੱਚ ਹੈ Karan Aujla ਦਾ, MF Gabhru. ਉਹ ਐਮ ਐਫ ਦਾ ਬੜਾ ਰੌਲਾ ਪਿਆ ਹੋਇਆ ਜੀ, ਉਹ ਆਪਦੇ ਆਪਦੇ ਹਿਸਾਬ ਨਾਲ ਸਾਰੇ ਉਹਦਾ ਮਤਲਬ ਕੱਢੀ ਜਾਂਦੇ। ਫੇਸਬੁੱਕ 'ਤੇ ਤਾਂ ਕਾਫੀ ਜ਼ਿਆਦਾ ਹੀ ਚਰਚਾ ਹੈ ਉਹਦੀ। ਅਤੇ ਨੋਟਸ ਲਿਆ ਮਹਿਲਾ ਕਮਿਸ਼ਨ ਨੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਇਹਦੇ 'ਚ ਕੁਛ ਨਿਕਲਣਾ ਹੈ ਕਿ ਗੀਤਾਂ ਦੇ ਵਿੱਚ ਇੰਨੀ ਰੌਲ ਗਦੌਲ ਇਹਨਾਂ ਨੇ ਪਾਤੀ ਹੈ ਕਿ ਸਮਝ ਤੋਂ ਬਾਹਰ ਕੰਮ।
ਮੈਨੂੰ ਮੈਨੂੰ ਇਹ ਇਹੋ ਜਿਹੇ ਮਾਮਲੇ 'ਚ ਬੜੀ ਸੀਮਤ ਜਾਣਕਾਰੀ ਹੈ।
ਹੂੰ
ਠੀਕ ਹੈ ਜੀ, ਨਾ ਮੈਂ ਉਹ ਐਮ ਐਫ ਸੁਣਿਆ, ਹੋ ਸਕਦਾ ਮੈਂ ਕਿਤੇ ਸੁਣਿਆ ਵੀ ਹੋਵੇ ਤਾਂ ਮੇਰਾ ਧਿਆਨ ਹੀ ਨਹੀਂ ਹੁੰਦਾ ਕਿ ਸਰ ਕੀ ਚੱਲ ਰਹੇ ਨੇ।
ਹੂੰ
ਮਤਲਬ ਮੈਂ ਕਿੱਥੇ ਕਪੂਰਥਲੇ ਦੇ ਵਿੱਚ ਇੱਕ ਗੱਭਰੂ ਜਿੰਮ ਦੀ ਬਾਥਰੂਮ 'ਚ ਡੈੱਡ ਹਾਲਤ 'ਚ ਮਿਲਿਆ, ਕੋਲ ਟੀਕਾ ਸੀ।
ਹੂੰ
ਚਲੋ ਨਹੀਂ ਪੁਸ਼ਟੀ ਹੋਈ, ਓਵਰਡੋਜ਼ ਸੀ ਜਾਂ ਸਟੇਰੋਇਡ ਸੀ, ਕੀ ਸੀਗਾ, ਕੁਝ ਵੀ ਨਹੀਂ।
ਜੀ।
ਤੇ ਮੈਂ ਉੱਥੇ ਆਪਣੀ ਇੱਕ ਗੱਲ ਰੱਖੀ ਸੀਗੀ ਕਿ ਯਾਰ ਤੁਸੀਂ ਜਿੰਮਾਂ ਨੂੰ ਕੀ ਬਣਾ ਰੱਖਿਆ, ਸਟੇਰੋਇਡ ਲੈਣ ਦਾ ਕੇਂਦਰ, ਡੀਜੇ ਸੈਂਟਰ, ਆਸ਼ਕੀ ਦਾ ਅੱਡਾ, ਫੁਕਰਬਾਜ਼ੀ, ਮੈਂ ਆਹ ਬ੍ਰਾਂਡ ਪਾ ਕੇ ਜਾਣਾ, ਲੋਕ ਮੇਰੇ ਵੱਲ ਦੇਖਣਾ ਦੇਖਣਾ।
ਹੂੰ ਹੂੰ
ਸਰ ਨਹੀਂ ਨਹੀਂ, ਗਲਤ ਹੋ ਤੁਸੀਂ।
ਹੂੰ
ਤਾਂ ਮੈਡੀਟੇਟ ਕਰਨ ਦੀ ਜਗ੍ਹਾ, ਹੀਲ ਕਰਨ ਦੀ ਜਗ੍ਹਾ ਸਰ, ਦੋਸਤੀਆਂ ਵਧਾਉਣ ਦੀ ਜਗ੍ਹਾ ਸਰ।
ਜੀ। ਹੂੰ
ਐ ਮਤਲਬ ਕਿ ਲੂਜ਼ ਕੱਪੜੇ ਪਾ ਕੇ ਜਾਓ, ਸਾਦੇ ਕੱਪੜੇ ਪਾ ਕੇ ਜਾਓ। ਮੈਂ ਨੰਗੇ ਪੈਰ ਲਾਉਣਾ ਜਿਮ ਸਰ, ਮੈਂ ਕਿਸੇ ਨੰਗੇ ਪੈਰ ਲਾਉਣਾ ਮੈਂ ਜਿੰਮ, ਮਤਲਬ ਕਿ ਯਾਰ ਕਿਆ ਤੋ ਮੈਂ ਸ਼ੋਰ ਸ਼ਰਾਬੇ 'ਚ ਮੈਂ ਨਹੀਂ ਧਿਆਨ ਦਿੰਦਾ ਸਰ।
ਬਿਲਕੁਲ, ਇਹ ਤੁਹਾਡੀ ਵਿਸ਼ੇਸ਼ਤਾ ਬਿਲਕੁਲ। ਹੂੰ ਹੂੰ
ਬੜਾ ਕੁ ਚੱਲੀ ਜਾਂਦਾ, ਔਜਲਾ ਚੱਲੀ ਜਾਂਦਾ। ਮੈਂ ਔਜਲੇ ਦੇ ਗੀਤ ਸੁਣੇ ਵੀ ਮੈਂ ਬਹੁਤ ਹੈ, ਮਤਲਬ ਕਿ ਕੁਝ ਗਾਣੇ ਬਹੁਤ ਵਧੀਆ ਨੇ ਉਹਦੇ।
ਜੀ ਜੀ। ਹੂੰ
ਠੀਕ ਹੈ ਜੀ, ਬਾਪੂ ਕਹਿੰਦਾ ਜ਼ਿੰਦਗੀ ਹੈ ਜੂਆ ਪੁੱਤਰਾ, ਨਹੀਂ ਮੈਂ ਖੇਡਦਾ ਗਿਆ, ਨਹੀਂ ਮੈਂ ਖੇਡਦਾ ਗਿਆ।
ਹੂੰ
ਠੀਕ ਹੈ ਜੀ, ਚੰਗੇ ਮਤਲਬ ਕਿ ਗਾਣੇ ਅੱਛੇ ਵੀ ਹੈ।
ਜੀ।
ਹੁਣ ਆਹ ਗਾਣਾ ਕਿਤੇ ਮੈਂ ਸੁਣਿਆ ਹੋਵੇ ਤਾਂ ਮੈਨੂੰ ਪਤਾ ਨਹੀਂ ਹੈ, ਮੈਂ ਇਮਾਨਦਾਰੀ ਨਾਲ ਕਹਾਂ ਵੀ ਕਿਤੇ ਸੁਣ ਲਿਆ ਹੋਵੇ, ਪਰ ਮੇਰਾ ਧਿਆਨ ਨਹੀਂ।
ਹੂੰ ਨਹੀਂ, ਇਹ ਨਵਾਂ ਹੀ ਆਇਆ ਤੇ ਆਪਾਂ ਨਹੀਂ ਸੁਣਿਆ ਕਿਉਂਕਿ ਹੁਣੇ ਹੀ ਆਇਆ ਸ਼ਾਇਦ, ਸੁਣਿਆ ਮੈਂ ਵੀ ਨਹੀਂ ਅਜੇ ਤੱਕ।
ਅੱਛਾ ਜੀ, ਹਾਂਜੀ, ਨਹੀਂ ਮੈਂ ਹਨੀ ਸਿੰਘ ਵਾਲਾ ਸੁਣਿਆ ਤਾਂ, ਪਰ ਅੱਜ ਇਹ ਖਬਰ ਬਣ ਗਈ ਕਿ ਜੋ ਭੈਣ ਜੀ ਨੇ ਰਾਜ ਲਾਲੀ ਗਿੱਲ ਜੀ, ਉਹਨਾਂ ਨੇ ਇਹਦਾ ਨੋਟਿਸ ਲੈ ਲਿਆ।
ਜੀ। ਹੂੰ
ਗਿਆਰਾਂ ਨੂੰ ਸ਼ਾਇਦ ਇਹਨਾਂ ਨੂੰ ਤਲਬ ਕੀਤਾ ਕਿ ਜਵਾਬ ਦੇਵੋ ਆ ਕੇ ਕਿ ਤੁਸੀਂ ਔਰਤਾਂ ਨੂੰ ਠੇਸ ਪਹੁੰਚਾ ਰਹੇ ਹੋ।
ਹੂੰ ਜੀ।
ਸਰ ਇਹ ਕੋਈ ਹਨੀ ਸਿੰਘ ਦਾ ਪਹਿਲਾ ਕੰਮ ਥੋੜ੍ਹੀ ਆ। ਹਨੀ ਸਿੰਘ ਨੇ ਸਿੱਧਾ, ਹਨੀ ਸਿੰਘ ਦੀਆਂ ਇੰਟਰਵਿਊ ਸੁਣੋ ਸਰ, ਉਹ ਕਹਿੰਦਾ ਮੈਂ ਭਗਤ ਸਿੰਘ ਦਾ ਗੀਤ ਬਣਾਇਆ ਸੀਗਾ
ਹੂੰ
ਜਾਂ ਮੈਂ ਹੋਰ ਚੰਗੇ ਗੀਤ ਬਣਾਏ ਆ, ਦੱਸੋ ਕੀ ਕੀਤਾ ਤੁਸੀਂ ਮੇਰੇ ਗੀਤਾਂ ਦਾ?
ਜੀ।
ਦੇ ਮੇਰੇ ਕੋਲ ਕੋਈ ਜਵਾਬ ਨਹੀਂ ਉਹਨਾਂ ਚੀਜ਼ਾਂ ਦਾ।
ਇਹ ਸ਼ਿਕਵਾ ਤੇ ਵੈਸੇ ਬਹੁਤ ਸਾਰੇ ਲੋਕਾਂ ਦਾ ਹੁੰਦਾ ਹੈ।
ਮੈਂ ਮੈਂ ਵੀ ਕਰ ਸਕਦਾ ਸ਼ਿਕਵਾ, ਪਰ ਕੀ ਕਰੀਏ, ਸ਼ਿਕਵਿਆਂ ਦੀ ਆਦਤ ਛੱਡੀ ਹੋਈ ਹੈ ਥੋੜ੍ਹੀ ਜਿਹੀ ਕਿ ਸ਼ਿਕੂ ਨਹੀਂ ਮਿਲਣਾ ਸ਼ਿਕਵੇ ਕਰਕੇ।
ਹੂੰ ਜੀ ਜੀ ਬਿਲਕੁਲ।
ਤਾਂ ਗੱਲ ਇਹ ਆ ਸਾਹਿਬ ਕਿ ਹੁਣ ਉਹਨਾਂ ਦੇ ਆਪਣੇ ਵਪਾਰਕ ਹਿੱਤ ਨੇ। ਚਲੋ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ, ਮੈਂ ਖੁਦ ਇਸ ਹੱਕ ਦੇ ਵਿੱਚ ਹਾਂ ਕਿ ਗਾਇਕੀ ਆਪਣਾ ਮਿਆਰ ਆਪ ਤੈਅ ਕਰਕੇ ਚੱਲੇ, ਰਾਈਟਿੰਗ ਸਾਹਿਤਕਾਰੀ ਆਪਣਾ ਮਿਆਰ ਆਪ ਤੈਅ ਕਰਕੇ ਚੱਲੇ ਤੇ ਬਿਹਤਰ ਆ। ਪਰ ਇਹ ਚੀਜ਼ਾਂ ਦਾ ਰੌਲ ਗੋਲਾ ਇੰਨਾ ਹੈ ਨਾ ਸਰ, ਇੰਨਾ ਹੈ ਸਰ ਕਿ ਨਿਬੜ ਨਹੀਂ ਸਕਦਾ, ਨਿਬੜ ਨਹੀਂ ਸਕਦਾ।
ਹੂੰ
ਇਹਨਾਂ ਨੇ ਕਿਹਾ ਸੀਗਾ ਹਿੰਸਾ ਵਾਲੇ ਗੀਤ ਨਹੀਂ ਚੱਲਣ ਦਿਆਂਗੇ, ਹਥਿਆਰਾਂ ਵਾਲੇ ਗੀਤ ਨਹੀਂ ਚੱਲਣ ਦਿਆਂਗੇ। ਕਿਹੜਾ ਰੋਕਿਆ ਸਰ?
ਠੀਕ ਆ, ਬੀਬੀ ਜੀ, ਭੈਣ ਜੀ ਜਿਹੜੇ ਸਾਡੇ ਆ, ਉਹ ਲੈ ਆਉਣਗੇ ਉਹਨਾਂ ਨੂੰ ਉੱਥੇ, ਸ਼ਾਇਦ ਹੋ ਸਕਦਾ ਜਵਾਬ ਦੇ ਦੇਣ, ਮਾਫੀ ਮੰਗ ਲੈਣ, ਜਾਂ ਕਿਤੇ YouTube ਤੋਂ ਰਿਮੂਵਲ ਵੀ ਹੋ ਜਾਊਗੀ ਵੱਧ ਤੋਂ ਵੱਧ, ਜਾਂ ਇੰਡੀਆ 'ਚੋਂ ਬੈਨ ਵੀ ਹੋ ਸਕਦਾ।
ਕੁਛ ਨਹੀਂ ਰੁਕਿਆ। ਹੂੰ।
ਇਹ ਬਾਹਰ ਬੈਠੇ ਲੋਕ ਨੇ ਸਰ, ਆ ਬਾਹਰੋਂ ਕੰਮ ਕਰਦੇ ਨੇ ਸਰ, ਬਾਹਰ ਸਟੇਜਾਂ ਲਾਉਂਦੇ ਆ, ਇਹਨਾਂ ਕੋਈ ਧੱਕਾ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਦਾ।
ਜੀ। ਬਿਲਕੁਲ।
ਤੁਸੀਂ ਜੋ ਤਪੀ ਜਾਓ, ਸੜੀ ਜਾਓ। ਮੈਂ ਮੈਂ ਆਪਦਾ ਬਹੁਤ ਟਾਈਮ ਵੇਸਟ ਕੀਤਾ, ਬੜੀਆਂ ਪੋਸਟਾਂ, ਐਡੇ ਐਡੇ ਲੰਮੇ ਲੇਖ ਲਿਖਦੇ ਹੁੰਦੇ ਸੀ ਅਸੀਂ ਅਖਬਾਰਾਂ 'ਚ, ਬਹੁਤ ਲਿਖਿਆ ਮੈਂ।
ਹੂੰ।
ਬਾਅਦ 'ਚ ਸਮਝ ਆਈ ਯਾਰ ਕਿ ਇਹ ਨਹੀਂ ਰੁਕਣਾ,
ਇਹ ਤਾਂ ਵੱਧ ਰਿਹਾ ਉਹ ਮੈਂ।
ਇਹ ਤੇ ਅਸੀਂ ਆਪ ਵੀ ਸਿਆਣੇ ਬਣੀਏ ਸੁਣਨ ਵਾਲੇ, ਤੇ ਜਿਹੜੇ ਗਾਉਣ ਵਾਲੇ ਉਹ ਆਪ ਆਪਣੇ ਤੇ ਇੱਕ ਦਾਇਰਾ ਜਿਹੜਾ ਜਿਹੜਾ ਨਾ ਉਹ ਲਾ ਲੈਣਾ, ਆਹੀ ਹੱਲ ਨਿਕਲ ਸਕਦਾ ਸਰ।
ਹੂੰ। ਥੋੜ੍ਹਾ ਜਿਹਾ ਆਪ ਤੇ, ਬਿਲਕੁਲ ਬਿਲਕੁਲ। ਜੀ। ਹੂੰ ਹੂੰ।
ਬਾਕੀ ਦੇਖੋ ਦੇਖੋ ਕੀ ਬਣਦਾ ਕੀ ਨਹੀਂ ਬਣਦਾ ਜੀ,
ਇਹਦੇ ਵੀ ਕਹਿੰਦੇ ਪਤਾ ਨਹੀਂ ਵੀਹ ਮਿਲੀਅਨ ਸ਼ਾਇਦ ਵਿਊ ਹੋ ਗਿਆ, ਤੇ ਉਹ ਪਤਾ ਨਹੀਂ ਨਾਲੇ ਲੋਕ ਇਤਰਾਜ਼ ਕਰੀ ਜਾਂਦੇ, ਨਾਲੇ ਵੇਖੀ ਸੁਣੀ ਜਾਂਦੇ, ਹਿਸਾਬ ਨਹੀਂ ਆ ਰਿਹਾ ਕੁਛ ਅੱਜ ਕੱਲ੍ਹ।
ਫਿਰ ਪਤਾ ਨਹੀਂ। ਮੈਂ ਤੇ ਉਹੀ ਕਹਿੰਦਾ ਹੁੰਦਾ ਕਿ ਸਿੱਧਾ ਹਿਸਾਬ ਹੈ ਕਿ ਬੱਚੇ ਨੂੰ ਚੋਣ ਕਰਨੀ ਸਿਖਾਓ ਕਿ ਕੀ ਸੁਣਨਾ ਕੀ ਨਹੀਂ ਸੁਣਨਾ।
ਹੂੰ। ਜੀ।
ਪਰ ਮਰਜ਼ੀ ਹੈ ਜੀ, ਬੱਚਿਆਂ ਦੀ ਮਰਜ਼ੀ ਹੈ। ਮੈਂ ਹੁਣ ਆਪਦਾ ਮਿਊਜ਼ਿਕ ਲਾ ਲਵਾਂ, ਮੇਰਾ ਜਵਾਕ ਤੇ ਮੇਰੇ ਨਾਲ ਇੱਕ ਮਿੰਟ ਨਹੀਂ ਬੈਠ ਸਕਦਾ। ਉਹ ਕਾਰ 'ਚ ਕਹਿੰਦਾ ਕਿ ਮੈਨੂੰ ਥੱਲੇ ਲਾ ਦੇ ਪਾਪਾ, ਮੈਂ ਪੈਦਲ ਆ ਜਾਊਂਗਾ ਚੰਡੀਗੜ੍ਹ ਤੱਕ, ਮੈਂ ਨਹੀਂ ਆ ਸੁਣ ਸਕਦਾ ਤੇਰੇ ਵਾਲੇ ਕੀ ਲਾਇਆ।
ਸੱਚੀ ਗੱਲ ਹੈ, ਉਹਨਾਂ ਦਾ ਟੇਸਟ ਬਹੁਤ ਵੱਖਰਾ ਹੈ।
ਉਹੀ ਤਾਂ ਗੱਲ ਹੈ ਯਾਰ, ਹੁਣ ਕਿ ਕੀ ਕਰੀਏ।
ਉਹਨਾਂ ਨਾਲ ਆਪਾਂ ਨੂੰ ਸਮਝ ਨਹੀਂ ਆਉਂਦਾ, ਹੁਣ ਵਾਲਿਆਂ ਨੂੰ ਸਮਝ ਨਹੀਂ ਆਉਂਦਾ, ਤੇ ਪਹਿਲਾਂ ਵਾਲਾ ਉਹਨਾਂ ਨੂੰ ਨਹੀਂ ਆਉਂਦਾ।
ਆ ਜੀ ਮੈਂ ਕਿਹਾ ਮੈਂ ਕਹਿੰਦਾ ਪੁੱਤ ਤੁਸੀਂ ਲਾ ਲਓ, ਮੈਂ ਆਪਦੇ ਕੰਨਾਂ 'ਤੇ ਕੋਈ ਹੋਰ ਬੁਲਾ ਲਾ ਕੇ ਕੋਈ ਹੋਰ ਪੁਸਤਕ ਸੁਣ ਲੈਣਾ ਪੁੱਤ, ਮੈਂ ਹੁਣ ਕੀ ਕਰਾਂ ਦੱਸੋ।
ਹੂੰ।
ਸ਼ੋਰ ਸ਼ਰਾਬਾ ਸਰ, ਅੱਛੇ ਗੀਤ ਵੀ ਆ ਰਹੇ ਨੇ ਅੱਜ ਦੇ ਜ਼ਮਾਨੇ। ਤੁਸੀਂ ਯਾਰ ਅੱਛਾ, ਮੈਂ ਉਹੀ ਕਹਿੰਦਾ ਕਿਉਂ ਨਹੀਂ ਸੁਣਦੇ? ਹਾਏ ਹੋਏ ਰੱਬਾ, ਵਾਰ ਵਾਰ ਮੈਂ ਕਹਿ ਰਿਹਾ ਕਈ ਸਾਲਾਂ ਤੋਂ। ਆ ਆਇਆ ਸਰਤਾਜ ਦਾ ਗਾਣਾ ਆਇਆ ਸ਼ਾਇਦ ਵੇਲਾ ਕੇ ਮੇਲਾ, ਮੈਂ ਸਵੇਰੇ ਹੀ ਸੁਣਿਆ, ਤੜਕੇ ਸਾਢੇ ਚਾਰ ਸੁਣਿਆ ਮੈਂ ਸਰ, ਦਿਨ ਬਣ ਗਿਆ ਮੇਰਾ, ਦਿਨ ਬਣ ਗਿਆ।
ਹੂੰ।
ਨਵਾਂ ਸੁਣੋ ਸਰ,
ਹੂੰ। ਉਹਨਾਂ ਦੀ ਕੋਈ ਚਰਚਾ ਨਹੀਂ ਹੁੰਦੀ ਕਿਤੇ, ਚਰਚਾ ਨਹੀਂ।
ਸੁਣ ਉਹਨੂੰ ਉਹਨੂੰ ਸਰਤਾਜ ਨੂੰ ਸਰ ਐਡ ਲਾਉਣੀ ਪੈ ਰਹੀ ਹੈ YouTube ਤੇ ਐਡ।
ਹੂੰ।
ਸਰਤਾਜ ਵਰਗੇ ਵਿਦਵਾਨ ਬੰਦੇ ਨੂੰ, ਡਾਕਟਰ ਬੰਦੇ ਨੂੰ, ਸੁਪਰਸਟਾਰ ਬੰਦੇ ਨੂੰ ਗੀਤ ਦੀ ਐਡ ਲਾਉਣੀ ਪਈ, ਵੀਰੇ ਮੈਂ ਆ ਗਿਆ ਸਰ।
ਹੂੰ। ਐਡ ਲਾਉਣੀ <laughs> ਵੇਖੋ, ਇਹ ਇਹਦੇ ਚ ਗਲਤੀ ਹੁਣ ਗਾਇਕਾਂ ਦੀ ਨਹੀਂ, ਇਹ ਆਪਣੀ।
ਆਹ ਹਾਲ ਹੈ ਸਾਡਾ। ਆਹ ਸੁਣ ਲਓ, ਹਾਂ, ਰਣਜੀਤ ਬਾਵੇ ਦਾ ਆਇਆ ਨਵਾਂ ਗੀਤ ਆ, ਬਿਲਕੁਲ ਮੇਰੇ ਭਰਾ ਨੇ ਹੁਣੇ ਸੁਣਾਇਆ ਸੀ ਮੈਨੂੰ, ਰੀਲ ਬਣਾ ਕੇ ਭੇਜੀ ਉਹਦੀ।
ਹੂੰ। ਜੀ। ਹੂੰ।
ਸਕੂਨ ਮਿਲਦਾ ਯਾਰ, ਮੇਰੇ ਅਗਲੇ ਜਨਮ ਵਿੱਚ ਵੀ ਇਹੀ ਭੈਣ ਭਰਾ ਹੋਵਣ ਜਾਂ ਯਾਰ ਹੋਵਣ, ਅੱਜ ਨਜ਼ਾਰਾ ਆਉਂਦਾ ਯਾਰ।
ਹਾਂ ਬਿਲਕੁਲ, ਮੈਂ ਵੀ ਸੁਣਿਆ ਅੱਜ, ਬਹੁਤ ਸੋਹਣਾ।
ਅੱਛੇ ਗੀਤ ਆਉਂਦੇ ਨੇ ਅੱਜ ਕੱਲ੍ਹ, ਸੁਣੋ।
ਹੂੰ।
ਪਰ ਇਹ ਚੀਜ਼ ਆ ਕਿ ਰੁਕਣਾ ਨਹੀਂ ਹੈ ਕੰਮ। ਹਾਂ, ਆਪਣੇ ਆਪ ਗੀਤਕਾਰ, ਗਾਇਕ, ਠੀਕ ਹੈ ਜੀ, ਸਰੋਤਾ, ਦਰਸ਼ਕ ਜਾਂ ਰੈਪਰ, ਇਹ ਆਪਣੇ ਆਪ ਤੇ ਇੱਕ ਵਲਗਣ ਜੀ ਲਾ ਲੈਣ ਕਿ ਯਾਰ ਕਮਰਸ਼ੀਅਲੀ ਵੀ ਆਪਾਂ ਸਰਵਾਈਵ ਕਰਨਾ ਤੇ ਇੱਕ ਮਰਿਆਦਾ ਵੀ ਰੱਖਣੀ, ਤਾਂ ਉਹ ਬਿਹਤਰ ਹੈ ਜੀ।
ਜੀ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਹਾਡੀ ਨਾਲ ਜੁੜਨ ਵਾਸਤੇ। ਤੇ ਇੱਕ ਤੁਹਾਨੂੰ ਅਨੋਖੀ ਜਿਹੀ ਖਬਰ ਜਾਂਦੇ ਜਾਂਦੇ ਸੁਣਾ ਕੇ ਜਾਂਦੇ ਹਾਂ ਦੋ ਕੁ ਮਿੰਟ ਦੀ, ਫਿਰ ਆਪਾਂ ਇਜਾਜ਼ਤ ਲਵਾਂਗੇ ਤੁਹਾਡੇ ਤੋਂ। ਮਿੰਟੂ ਜੀ, ਅੱਜ ਕੱਲ੍ਹ ਤੇ ਬੜਾ ਜ਼ੋਰ ਹੈ ਬਈ ਨੌਕਰੀ ਮਿਲਦੀ ਨਹੀਂ ਹੈ ਤੇ ਲੋਕ ਬਹੁਤ ਕੁਛ ਕਰਦੇ ਆ, ਪਰ ਇੱਕ ਬਾਹਠ ਪੈਂਹਠ ਮਾਡਲ ਏ ਐਸ I Anokh Singh ਨੇ ਵੀ ਕਹਿੰਦੇ ਅਨੋਖਾ ਹੀ ਕੰਮ ਕੀਤਾ। ਉਹਨਾਂ ਨੇ ਵੀ ਆਪਦੇ ਸਰਟੀਫਿਕੇਟ 'ਤੇ ਉਹ ਜਿਹੜਾ ਜਨਮ ਤਰੀਕ ਅੱਗੇ ਪਿੱਛੇ ਕਰਤੀ, ਉਹਦਾ ਵੀ ਬੜਾ ਰੌਲਾ ਪਿਆ ਹੋਇਆ। ਤੇ ਉਦੋਂ ਵੀ ਲੋਕ ਇੰਨਾ ਸੋਚਦੇ ਸੀਗੇ।
ਨਹੀਂ ਤੇ ਹੋਰ ਤੁਹਾਡਾ ਕੀ ਖਿਆਲ ਹੈ ਕਿ ਤੁਹਾਡੇ ਜੰਮਣ ਤੋਂ ਬਾਅਦ ਹੀ ਲੋਕਾਂ ਨੇ ਸੋਚਣਾ ਸ਼ੁਰੂ ਕੀਤਾ?
ਨਹੀਂ, ਹੁਣ ਤੇ ਬੜਾ ਨੌਕਰੀਆਂ ਦਾ ਰੌਲਾ ਪੈਣਾ ਨਾ, ਉਦੋਂ ਚਲੋ ਮਾੜਾ ਮੋਟਾ ਰਿਹਾ।
ਨਹੀਂ ਜੀ ਸੁਖਮ ਸਾਹਿਬ, ਤੁਸੀਂ ਵੀ ਨਾ ਕਦੇ ਕਦੇ ਕਮਾਲ ਹੀ ਕਰ ਜਾਂਦੇ ਜੀ।
ਨਹੀਂ ਜੀ, ਬਾਹਠ ਪੈਂਹਠ ਚ ਇੰਨਾ ਕੋਈ ਬਾਹਲਾ ਨੌਕਰੀਆਂ ਦਾ ਨਹੀਂ ਕਰਦੇ ਸੀ ਲੋਕ।
ਨਹੀਂ ਸਰ, ਮੇਰੇ ਮੇਰੇ ਸਾਹਮਣੇ ਇੱਕ ਚਰਚਾ ਹੁੰਦੀ ਹੁੰਦੀ ਸੀ, ਹੁਣ ਤੇ ਉਹ ਦੋਨੇ ਜਹਾਨ 'ਚ ਨਹੀਂ ਹੈਗੇ, ਮੈਂ ਕੀ ਕਹਾਂ, ਤੇ ਉਹ ਸਾਨੂੰ ਦੱਸਿਆ ਜਾਂਦਾ ਹੁੰਦਾ ਸੀਗਾ ਸਰ ਕਿ ਬਈ ਇੱਕ ਭਰਾ ਤੇ ਮੁਕੱਦਮਾ ਸੀਗਾ, ਦੂਜੇ ਭਰਾ ਦਾ ਖਾਤਾ ਸਾਫ਼ ਸੀ।
ਹੂੰ
ਸਾਰੀ ਜ਼ਿੰਦਗੀ ਇੱਕ ਭਰਾ ਦੂਜੇ ਦੇ ਨਾਮ ਤੇ ਨੌਕਰੀ ਕਰ ਗਿਆ, ਉਦੋਂ ਅਨਪੜ੍ਹ ਵੀ ਕਰ ਜਾਂਦੇ ਹੁੰਦੇ ਸੀ।
ਹੂੰ
ਇੱਕ ਸਾਰੀ ਜ਼ਿੰਦਗੀ ਕਿਸੇ ਨੇ ਸ਼ਿਕਾਇਤ ਵੀ ਨਹੀਂ ਕੀਤੀ ਕਿਉਂਕਿ ਦੂਜੇ ਤੇ ਐਫ ਆਈ ਆਰ ਸੀਗੀ ਸਰ।
ਹੂੰ ਕਿਆ ਬਾਤ। ਹੂੰ
ਤੋ ਗੱਲ ਇਹ ਹੈ ਕਿ ਬਈ ਅਸਲ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਵੀ ਚੱਲਦਾ ਸੀਗਾ, ਅੱਜ ਵੀ ਚੱਲਦਾ ਸੀ ਇਹ ਮਾਮਲਾ ਜਿਹੜਾ।
ਹੂੰ
ਅੱਛਾ, ਗੱਲ ਇਹ ਹੈ ਕਿ ਅਨੋਖ ਥਾਣੇਦਾਰ ਨੇ ਅਨੋਖਾ ਕਿੱਸਾ ਜਿਹੜਾ ਹੈ ਸਾਹਮਣੇ ਲਿਆਂਦਾ ਹੈ ਸਾਡੇ। ਇਹਨੂੰ ਉਹਨੇ ਕੀ ਆ ਕਿ ਉਹ ਸ਼ਾਇਦ ਬਾਹਠ ਚ ਜੰਮਿਆ, ਵੀਹ ਮਈ ਬਾਹਠ ਚ, ਸੰਗੋਵਾਲ ਤੋਂ ਸ਼ਾਇਦ ਉਹਨੇ ਕੀਤੀ ਸੀਗੀ ਦਸਵੀਂ, ਅੱਸੀ ਚੋਂ ਭਰਤੀ ਹੋ ਗਿਆ।
ਹੂੰ ਜੀ।
ਤੇ ਉਹਨੇ ਆਪਦਾ ਜਿਹੜਾ ਡੇਟ ਆਫ ਬਰਥ ਸੀ ਉਹ, ਕਿਉਂਕਿ ਫੋਟੋ ਕਾਪੀ ਲੱਗਦੀ ਹੁੰਦੀ ਸੀ ਉਦੋਂ, ਯਾਦ ਕਰੋ ਅਸੀਂ ਵੀ ਬੜੇ ਪੰਗੇ ਲਏ, ਉਹ ਫੋਟੋ ਵਾਲੇ ਕੋਲ ਜਾਂਦੇ ਹੁੰਦੇ ਸੀ, ਰੱਖ ਕੇ ਆਹ ਬਣਾ ਦੇ ਯਾਰ, ਤਾਂ ਫੋਟੋ ਕਾਪੀ ਚੱਲਦੀ, ਬਥੇਰੇ ਪੰਗੇ ਲਏ।
ਹੂੰ
ਮੈਂ ਔਨ ਕੈਮਰਾ ਕਹਿ ਦਿੰਦਾ ਕਿ ਅਸੀਂ ਵੀ ਇੱਕ ਦਾ ਪਾਸ ਹੁੰਦਾ ਸੀ ਬੱਸ ਦਾ, ਉਹ ਆਪਦੀ ਫੋਟੋ ਜੀ ਰੱਖ ਕੇ ਤੇ ਉਹ ਲਾ ਕੇ ਤੇ ਉਹ ਆ ਜੀ ਫੋਟੋ ਕਾਪੀ ਹੈ ਜੀ, ਅਸਲੀ ਗਵਾਚ ਗਿਆ ਜੀ।
ਜੀ।
ਉਹ ਬੜਾ ਉਦੋਂ ਬਈ ਇਹੀ ਕੰਮ ਸੀਗਾ ਜੀ, ਉਹ ਫੋਟੋ ਕਾਪੀ ਉਹਨੇ ਦੇ ਦਿੱਤੀ ਤੇ ਕੰਮ ਜਿਹੜਾ ਉਹ ਚੱਲਦਾ ਸੋ ਚੱਲਦਾ ਚੱਲੀ ਗਿਆ।
ਹੂੰ।
ਅੱਛਾ, ਹੁਣ ਵਿਗੜ ਗਈ ਹੈ ਥੋੜੇ ਦਿਨਾਂ ਤੋਂ, ਉਹ ਤਾਂ।